ਨੌਜਵਾਨ ਦੀ ਲਾ/ਸ਼ ਸ਼ੜਕ ਤੇ ਰੱਖ ਕੀਤਾ ਧਰਨਾ ਪ੍ਰਦਰਸ਼ਨ, ਦੋਸ਼ੀਆਂ ਨੂੰ ਤੁਰੰਤ ਗਿਰਫ਼ਤਾਰ ਕਰਨ ਦੀ ਕੀਤੀ ਮੰਗ, ਨਹੀਂ ਤਾਂ ਲਾ/ਸ਼ ਦਾ ਸ਼ਸਕਾਰ ਨਹੀਂ ਕਰਾਂਗੇ। ਜਾਣਕਾਰੀ ਦਿੰਦੇ ਹੋਏ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਗੰਨੇ ਦੀ ਰੇਹੜੀ ਲਾਉਂਦਾ ਇੱਕ ਵਿਅਕਤੀ ਆਪਣਾ ਕੰਮ ਸਮਾਪਤ ਕਰਕੇ ਘਰ ਨੂੰ ਆ ਰਿਹਾ ਸੀ ਤਾਂ ਰਸਤੇ ਵਿੱਚ ਉਸ ਦੀ ਕੁੱਟਮਾਰ ਕਰਕੇ ਪੈਸੇ ਖੋਹ ਲਏ। ਜਦ ਉਹ ਆਪਣੇ ਭਰਾ ਨੂੰ ਨਾਲ ਲੈ ਕੇ ਦੁਬਾਰਾ ਉੱਥੇ ਆਇਆ ਤਾਂ ਦੋਸ਼ੀਆਂ ਨੇ ਦੋਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ ਅਤੇ ਤੇਜ਼ ਹਥਿਆਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਅਤੇ ਦੂਜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਉਹਨਾਂ ਕਿਹਾ ਕਿ ਸਿਰਫ ਅੱਧਾ ਕਿਲੋਮੀਟਰ ਤੇ ਥਾਣਾ ਹੈ ਅਤੇ ਪੁਲਿਸ ਵੱਲੋਂ ਹਾਲੇ ਤੱਕ ਕਿਸੇ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਵੀ ਦੋਸ਼ ਲਾਇਆ ਕਿ ਮੁਹੱਲੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਪਰ ਪੁਲਿਸ ਵੱਲੋਂ ਚੈਕਿੰਗ ਕਰਕੇ ਸਿਰਫ ਖਾਨਾ ਪੂਰਤੀ ਕੀਤੀ ਜਾਂਦੀ ਹੈ। ਜਦ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਦ ਤੱਕ ਲਾ/ਸ਼ ਦਾ ਸੰਸਕਾਰ ਨਹੀਂ ਕਰਾਂਗੇ। ਥਾਣਾ ਇੰਚਾਰਜ ਇੰਸਪੈਕਟਰ ਹਰਜੋਤ ਸਿੰਘ ਨੇ ਦੱਸਿਆ ਕਿ ਰਾਤੀ ਲੜਾਈ ਹੋਈ ਸੀ, ਜਿਸ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਸਨ, ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸਾਡੇ ਵੱਲੋਂ ਬਿਆਨਾਂ ਦੇ ਆਧਾਰ ਤੇ ਪੰਜ ਵਿਅਕਤੀਆਂ ਤੇ ਬਾਈ ਨੇਮ ਅਤੇ ਕੁਝ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਮੁਤਾਬਕ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਭੇਜੀਆਂ ਗਈਆਂ ਹਨ। ਸਾਡੇ ਵੱਲੋਂ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
मेरा नाम रविंदर है जी। मैं जो लड़का मरा है उसका मैं मामा हूँ और मैं दिल्ली में रहता हूँ।
क्या बात हो गई?
तो बात हो गई कि मेरे को रात को साढ़े नौ बजे रात को कॉल गया यहाँ से, यहाँ पे मेरे भांजे को तीन चार बंदे रोक करके इसको फर से लाठी से मारा है और काट पीट दिया है। फिर हमने उसको वो दोबारा कॉल किया, फिर कोई किसी ने कॉल ही नहीं उठाया। फिर हमने वहाँ से साढ़े दस बजे रात में आया स्टेशन, गाड़ी पकड़ने यहाँ आया तो यहाँ पर गाड़ी कैंसिल हो गई। फिर हमने दोबारा चला गया वापस दिल्ली। फिर दिल्ली हमने रात में रहे वहाँ से साढ़े पाँच बजे फिर सुबह हमने ट्रेन पकड़ी वहाँ से। जब यहाँ आया हूँ दो बजे तो पता चला कि ये यहाँ मर गया बंदे। वो हमारे भांजे जो मरे हमारे भांजे खास भांजे हैं, वो काफ़ी टाइम से यहाँ रहता है और अभी उसको हम लाश लेके आए हैं।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਇਹ ਜਿਹੜਾ ਧਰਨਾ ਲਾਇਆ ਗਿਆ
ਕੱਲ ਰਾਤ ਦੋ ਭਰਾਵਾਂ ਦੇ ਉੱਤੇ ਕੁਝ ਬੰਦਿਆਂ ਨੇ, ਨਸ਼ੇੜੀਆਂ ਨੇ ਹਮਲਾ ਕੀਤਾ ਕਿਰਪਾਨਾਂ ਨਾਲ, ਹਥਿਆਰਾਂ ਨਾਲ, ਔਰ ਅਠਾਰਾਂ ਘੰਟੇ ਬੀਤ ਗਏ, ਹਾਲੇ ਤੱਕ ਉਹ ਇੱਕ ਉਹਨਾਂ ਚੋਂ ਇੰਜਰਡ ਸੀਗਾ, ਉਹ ਆਦੇਸ਼ ਹਸਪੀਟਲ ਦਾ ਅਗਲਾ, ਇੱਕ ਦੀ ਮ੍ਰਿਤਕ ਦੇਹ ਆਪਣੇ ਸਾਹਮਣੇ ਪਈ ਆ, ਪਰੰਤੂ ਅਠਾਰਾਂ ਘੰਟੇ ਦੇ ਬਾਵਜੂਦ ਬੀਤਣ ਦੇ ਹਾਲੇ ਤੱਕ ਇਸ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਇਸ ਲਈ ਅ, ਰੋਸ ਵਜੋਂ ਪਰਿਵਾਰ ਨਾਲ ਸਾਰੇ ਜਿਹੜੇ ਮਹੱਲਾ ਨਿਵਾਸੀ ਨੇ ਔਰ ਜਥੇਬੰਦੀ ਧੜਾਂ ਨੇ, ਉਹਨਾਂ ਨੇ ਆ ਕੇ ਇੱਥੇ ਧਰਨੇ 'ਚ ਸ਼ਮੂਲੀਅਤ ਕੀਤੀ।
ਇਹ ਵੀ ਲਗਾਤਾਰ ਜਿਹੜੇ ਸਰਚ ਆਪਰੇਸ਼ਨ ਚਲਾਏ ਜਾਂਦੇ ਹੈਗੇ, ਕਿਸ ਤਰ੍ਹਾਂ ਦੇਖਦੇ ਪੁਲਿਸ?
ਨਹੀਂ, ਕੋਈ ਸਰਚ ਆਪਰੇਸ਼ਨ ਨਹੀਂ, ਇਹ ਸਿਰਫ ਫਾਰਮੈਲਿਟੀ ਹੈ, ਕਿਉਂਕਿ ਲਗਾਤਾਰ ਜਿਹੜੇ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਇਹ ਗਲੀਆਂ ਦੇ ਵਿੱਚ ਮੁੰਡੇ ਘੁੰਮਦੇ ਆ, ਉਹਨਾਂ ਤੇ ਕਦੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕਦੇ ਉਹਨਾਂ ਨੂੰ ਚੱਕਿਆ ਨਹੀਂ ਜਾਂਦਾ। ਕਦੇ ਜਿਹੜੇ ਕਿਰਪਾਨਾਂ ਲੈ ਕੇ, ਹਥਿਆਰ ਲੈ ਕੇ ਸ਼ਰੇਆਮ ਗੁੰਡਾਗਰਦੀ ਕਰਦੇ ਆ, ਕਦੇ ਉਹਨਾਂ ਦੀ ਕਦੇ ਗ੍ਰਿਫਤਾਰੀ ਨਹੀਂ ਹੋਈ ਦੇਖੀ ਅਸੀਂ, ਕਦੇ ਗ੍ਰਿਫਤਾਰੀ ਨਹੀਂ ਹੁੰਦੀ।
ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤ।
ਬਹੁਤ ਵਾਰਦਾਤਾਂ ਹੋ ਚੁੱਕੀਆਂ। ਇਹ ਬ- ਇਹ ਜਿਹੜਾ ਮੇਨ ਚੌਕ ਹੈ, ਮੇਨ ਚੌਕ ਹੈ ਜਿੱਥੇ ਪਹਿਲਾਂ ਵੀ ਇੱਕ ਵਾਰੀ ਗੋਲੀਬਾਰੀ ਦੀਆਂ ਘਟਨਾਵਾਂ ਹੋਈਆਂ ਸੀ, ਕਈ ਬੰਦਿਆਂ ਨੂੰ ਪਹਿਲਾਂ ਵੀ ਇੰਜਰਡ ਕੀਤਾ ਗਿਆ। ਇਹਦਾ ਖੁੱਲ੍ਹੇਆਮ ਚਿੱਟਾ ਵਿਕਦਾ ਖੁੱਲ੍ਹੇਆਮ, ਫਿਰ ਵੀ ਉਸ ਦੇ ਬਾਵਜੂਦ ਇਹਦੇ ਪੋਸਟ ਬਣਾਈ ਗਈ ਪੁਲਿਸ ਦੀ, ਪਰੰਤੂ ਇਹਦੇ ਕਦੇ ਪੁਲਿਸ ਦਾ ਨਾਕਾ ਨਹੀਂ ਦੇਖਿਆ ਗਿਆ।
ਪੁਲਿਸ ਹੈ ਹੀ ਨਹੀਂ ਹੈ, ਜੋ ਕੋਈ ਰਾਤ ਕੋਈ ਰਾਤ ਨਹੀਂ ਹੈ।
ਪੁਲਿਸ ਦਾ ਕਦੇ ਵੀ ਨਾਕਾ ਨਹੀਂ ਦੇਖਿਆ ਗਿਆ।
ਕਦੋਂ ਤੱਕ ਡੈੱਡ ਬੋਡੀ ਨੂੰ ਰੱਖਿਆ ਜਾਵੇਗਾ?
ਇਹ ਡੈੱਡ ਬੋਡੀ ਜਿਹੜਾ ਪਰਿਵਾਰ ਦੇ ਨਾਲ ਅਸੀਂ ਸਹਿਮਤ ਹਾਂ, ਪਰਿਵਾਰ ਜਦੋਂ ਤੱਕ ਨਹੀਂ ਮੰਨਦਾ ਇਹਦਾ ਸੰਸਕਾਰ ਕਰਨ ਵਾਸਤੇ, ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਹਾਂਜੀ, ਇੱਕ ਧਰਨਾ ਲਾਇਆ ਗਿਆ, ਕੀ ਕਾਰਨ ਹੈ ਜੀ ਇਹ ਡੈੱਡ ਬੋਡੀ?
ਇਹ ਧਰਨਾ ਇਨਸਾਫ ਵਾਸਤੇ ਲਾਇਆ ਗਿਆ ਹੈ। ਨੌਜਵਾਨ ਬੱਚਾ ਸੀ ਤੀਹ ਸਾਲ ਦਾ, ਜੂਸ ਦੀ ਰੇਹੜੀ ਲਾਉਂਦਾ ਸੀ, ਉਹ ਘਰੇ ਆ ਰਿਹਾ ਸੀ, ਉਹਦੇ ਨਾਲ ਲੁੱਟ ਖੋਹ ਕਰੀਏ। ਜਦੋਂ ਗੱਲਾ ਲੁੱਟ ਕੇ ਲੈ ਗਏ ਤੇ ਮੁੜ ਕੇ ਉਹ ਘਰੇ ਗਿਆ, ਆਪਦੇ ਭਰਾ ਨੂੰ ਲੈ ਕੇ ਆਇਆ ਹੈ। ਇੱਥੇ ਜਿੱਥੇ ਆਪਾਂ ਚੌਂਕੇ ਧਰਨਾ ਲੱਗਿਆ, ਇਸ ਤੇ ਦੀ ਘਟਨਾ ਹੈ ਜੋ ਚੌਂਕੇ 'ਚ ਆਪਦੇ ਭਰਾ ਨੂੰ ਨਾਲ ਲੈ ਕੇ ਆਇਆ ਹੈ। ਜਿਹੜਾ ਇਹ ਮ੍ਰਿਤਕ ਦੇਹ ਪੜੀ ਹੈ, ਇਹ ਵਿਚਾਰਾ ਪੈਸੇ ਵਾਪਸ ਕਰਨ ਲੈਣ ਵਾਸਤੇ ਚੋਰਾਂ ਤੋਂ, ਤਾਂ ਇਹਨੂੰ ਆਂਦੇ ਸਾਰੇ ਨੇ ਕਿਰਪਾਨਾਂ ਤਲਵਾਰਾਂ ਨਾਲ ਹਮਲਾ ਕਰਤਾ, ਇਹਨੂੰ ਮਾਰਤਾ। ਤੇ ਇੱਕ ਇਹਦਾ ਭਰਾ ਹੈ ਜਿਹੜਾ ਉਹ ਇੰਜਰਡ ਹੈ ਬਹੁਤ, ਉਹ ਵੀ ਬਹੁਤ ਮੁਸ਼ਕਲ ਨਾਲ ਬਚੂਗਾ। ਇੱਥੇ ਬਹੁਤ ਗੁੰਡਾਗਰਦੀ ਹੁੰਦੀ ਹੈ, ਧੋਬੀਆਂ ਦੇ ਸ਼ਰੇਆਮ ਨਸ਼ਾ ਵਿਕਦਾ ਹੈ। ਰਾਤ ਵੀ ਧੋਬੀਆਂ ਨੇ ਇੱਕ ਵਿਆਹ ਸੀਗਾ, ਇੱਥੇ ਨੰਗੀ ਤਲਵਾਰਾਂ ਨਾਲ ਖੂਬ ਨਾਚ, ਨੰਗਾ ਨਾਚ ਹੋਇਆ ਹੈ। ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ, ਕੋਈ ਕਿਸੇ ਤੋਂ ਡਰ ਭੈ ਨਹੀਂ। ਸਰਕਾਰ ਵੀ ਫੇਲੀਅਰ ਹੈ,
ਅੱਧਾ ਕਿਲੋਮੀਟਰ ਤੇ ਥਾਣਾ ਗਾ, ਫਿਰ ਵੀ ਇਸ ਤਰ੍ਹਾਂ ਦੀ ਬਾਤ।
ਸਰਕਾਰ ਫੇਲੀਅਰ ਹੈ। ਕੋਈ ਦਬਦਬਾ ਨਹੀਂ, ਨਾ ਕੋਈ ਪੁਲਿਸ ਤੋਂ ਡਰਦਾ ਹੈ ਲੋਕ, ਨਾ ਕੋਈ ਸਰਕਾਰ ਦਾ ਦਬਦਬਾ ਹੈ ਵੀ ਕੋਈ ਗਰੀਬ ਨੂੰ ਇਨਸਾਫ ਮਿਲੇ। ਦੇਖੋ, ਹੁਣ ਤੱਕ, ਹਜੇ ਤੱਕ ਉਹ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਨਹੀਂ ਹੋਏ। ਦੋਸ਼ੀ ਗ੍ਰਿਫਤਾਰ ਹੋਣੇ ਚਾਹੀਦੇ ਨੇ ਤੇ ਇਹਨਾਂ ਨੂੰ, ਜਿਹੜਾ ਨੇ ਬੱਚਾ ਮਾਰਿਆ ਗਿਆ, ਇਹਨਾਂ ਨੂੰ ਇਨਸਾਫ ਦਿਵਾਉਣਾ ਜ਼ਰੂਰੀ ਹੈ। ਇਹ ਜਿੰਨੇ ਤੱਕ ਇਨਸਾਫ ਨਹੀਂ ਮਿਲਦਾ ਇਹਨਾਂ ਨੂੰ, ਦੋਸ਼ੀ ਫੜੇ ਨਹੀਂ ਜਾਂਦੇ, ਉਨੇ ਤੱਕ ਇਹ ਸੰਸਕਾਰ ਨਹੀਂ ਕਰਿਆ ਜਾਊਗਾ। ਇਹ ਇੱਥੋਂ ਤੱਕ ਹੀ ਧਰਨਾ ਜਾਰੀ ਰਹੂਗਾ।
ਹਥਿਆਰ ਰੱਖਣ ਵਾਲਿਆਂ ਦੇ ਪਰਚੇ ਦਿਓ, ਕਿਰਪਾਨਾਂ ਨਾਲ ਤੁਰਨ ਵਾਲਿਆਂ ਦੇ ਪਰਚੇ ਦਿਓ, ਕਿਰਪਾਨਾਂ ਲੈ ਕੇ ਤੁਰਨ ਵਾਲਿਆਂ ਦੇ ਪਰਚੇ ਦਿਓ, ਹਥਿਆਰ ਰੱਖਣ ਵਾਲਿਆਂ ਦੇ।
ਸਰ, ਧਰਨਾ ਲੱਗਾ ਹੋਇਆ, ਕੀ ਮਾਮਲਾ ਉਹ?
ਇਹ ਜਿਹੜਾ ਕੱਲ ਰਾਤ ਇੱਕ ਲੜਕਾ ਹੈਗਾ ਜਤਿੰਦਰ ਨਾਂ ਦਾ, ਜਿਹਦੇ ਅ, ਚਾਰ ਪੰਜ ਜਿਹੜਾ ਬਾਈ ਨੇਮ ਹੈਗਾ ਵਿਅਕਤੀਆਂ ਨੇ ਜਿਹੜਾ ਸੱਟਾਂ ਮਾਰੀਆਂ ਸੀ, ਜਿਹਦੀ ਦੌਰਾਨੇ ਜਿਹੜੀ ਹੈ ਇਲਾਜ ਹਸਪੀਟਲ ਵਿਖੇ ਡੈਥ ਹੋ ਗਈ ਸੀ, ਜਿਸ ਤੇ ਤੁਰੰਤ ਜਿਹੜਾ ਹੈਗਾ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌਂ ਤੇ ਹੋਰ ਜਿਹੜੀਆਂ ਬੀਐਨਐਸ ਦੀਆਂ ਧਾਰਾ ਅਧੀਨ ਜਿਹੜਾ ਦਰਜ ਕਰ ਲਿਆ ਸੀਗਾ। ਤੇ ਇਹ 'ਚ ਜਿਹੜਾ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜੀਆਂ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਉਹਨਾਂ ਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਜਿਹੜੀਆਂ ਸੀਆਈਏ ਦੀਆਂ ਤੇ ਸਾਡੇ ਅ, ਪੁਲਿਸ ਸਟੇਸ਼ਨ ਦੀਆਂ ਟੀਮਾਂ ਬਣ ਕੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਪਰਿਵਾਰ ਦਾ ਇਹੀ ਹੈ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਡਾ ਵੀ ਉਹਨਾਂ ਨਾਲ ਜਿਹੜਾ ਲਗਾਤਾਰ ਰਾਬਤਾ ਹੈਗਾ ਤੇ ਹੁਣ ਵੀ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਲਗਾਤਾਰ ਗੱਲ ਕਰ ਰਹੇ ਵੀ ਸਾਡੇ ਵੱਲੋਂ ਪੂਰੇ ਐਫਰਟ ਕੀਤੇ ਜਾ ਰਹੇ ਤੇ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਇਹਦੇ ਚ ਬਾਈ ਨੇਮ ਪਰਚਾ ਦਰਜ ਕੀਤਾ ਕਿ ਅਨਨੋਨ ਹੈ ਜੀ?
ਇਹ ਬਾਈ ਨੇਮ ਪੰਜ ਜਣਿਆਂ ਤੇ ਐਫ I R register ਹੈ, ਬਾਕੀ ਕੁਝ ਅਨਨੋਨ ਹੈਗੇ ਆ।
ਇਹ ਤਾਂ ਲੋਕਲ ਹੀ ਹੈ ਜੀ, ਬਾਹਰ ਦੇ ਆ?
ਨਹੀਂ, ਇਹ ਲੋਕਲੀ ਜਿਹੜਾ ਹੈਗਾ ਆਪਣੇ ਬਠਿੰਡੇ ਦੇ ਰਹਿਣ ਵਾਲੇ ਆ ਤੇ ਸਾਡੇ ਵੱਲੋਂ ਜਿਹੜਾ ਹੈਗਾ ਹਰ ਐਫਰਟ ਕੀਤਾ ਜਾ ਰਿਹਾ ਤੇ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਾਇਆ ਗਿਆ, ਉਹਨਾਂ ਨਾਲ ਕੀ ਗੱਲਬਾਤ ਹੋਈ? ਕੀ ਕਹਿੰਦੇ ਨੇ ਮ੍ਰਿਤਕ ਦੇ?
ਹਾਂਜੀ, ਉਹ ਇਹੀ ਹੈ ਵੀ ਜਿਹੜਾ ਹੈਗਾ ਅਰੈਸਟ ਕੀਤਾ ਜਾਵੇ ਤਾਂ ਅਸੀਂ ਉਹੀ ਇਹਨਾਂ ਨੂੰ ਜਿਹੜਾ ਹੈਗਾ ਵੀ ਸਾਡੇ ਵੱਲੋਂ ਜਿਹੜੀਆਂ ਟੀਮਾਂ ਜਿਹੜੀਆਂ ਅੱਡ ਅੱਡ ਜਿਹੜੀਆਂ ਰਾਤ ਹੀ ਫਾਰਮ ਹੋ ਗਈਆਂ ਸੀਗੀਆਂ ਅਫਸਰਾਂ ਦੀਆਂ ਹਦਾਇਤਾਂ ਤੇ, ਤੇ ਸਾਡੇ ਵੱਲੋਂ ਹਰੇਕ ਐਫਰਟ ਕੀਤਾ ਜਾ ਰਿਹਾ ਤੇ ਅਸੀਂ ਜਿਹੜਾ ਸਾਨੂੰ ਥੋੜ੍ਹਾ ਟਾਈਮ ਦਿੱਤਾ, ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।